ਜੇ ਤੁਹਾਡੇ ਨਹੀਂ ਪਚਦੀ, ਨਾ ਪੀਆ ਕਰੋ, ਨਾ ਪੀਆ ਕਰੋ। ਜੇ ਨਹੀਂ ਪਚਦੀ, ਫਿਰ ਬਾਅਦ ਦੇ ਵਿੱਚ ਆਪਦਾ ਜਲੂਸ ਕਢਾਉਣੇ ਹੋ ਤੁਸੀਂ। ਅੱਜ ਦੇ ਸਮੇਂ ਦੇ ਵਿੱਚ ਜੇ ਕੋਈ ਸਾਹਮਣੇ ਵਾਲਾ ਬੰਦਾ ਇੱਜ਼ਤ ਕਰਦਾ, ਉਹਨੂੰ ਇੱਜ਼ਤ ਭਾਵੇਂ ਥੋੜੀ ਘੱਟ ਦਿਓ।
ਡਾਂਸਰ ਨਾਲ ਬਦਸਲੂਕੀ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਭ**ੜਕਿਆ Rafftar rai। ਤੁਹਾਨੂੰ ਦਿਖਾਵਾਂਗੇ ਉਹ ਵੀਡੀਓ ਜਿਸ ਦੇ ਵਿੱਚ Rafftar rai ਭੜਕਦਾ ਹੋਇਆ ਨਜ਼ਰ ਆ ਰਿਹਾ ਹੈ, ਅੱਗ ਬਬੂਲਾ ਹੋ ਰਿਹਾ। ਸੋ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਹੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਡਾਂਸਰ ਨੂੰ ਸਟੇਜ ਤੋਂ ਨੀਚੇ ਆਉਣ ਦੇ ਲਈ ਕਿਹਾ ਗਿਆ ਅਤੇ ਸ਼ਰਾਬੀਆਂ ਦੇ ਨਾਲ ਡਾਂਸ ਕਰਨ ਦੇ ਲਈ ਬੁਲਾਇਆ ਗਿਆ, ਪਰ ਉਸ ਡਾਂਸਰ ਨੇ ਉਹਨਾਂ ਨੂੰ ਮਨਾ ਕਰ ਦਿੱਤਾ, ਜਿਸ ਦੇ ਕਾਰਨ ਉਹਨਾਂ ਦੀ ਆਪਸ ਦੇ ਵਿੱਚ ਬਹਿਸ ਹੋ ਗਈ ਅਤੇ ਜਿਸ ਦੇ ਵਿੱਚ ਡਾਂਸਰ ਗਾਲਾਂ ਕੱਢਦੀ ਹੋਈ ਵੀ ਨਜ਼ਰ ਆ ਰਹੀ ਹੈ ਅਤੇ ਉੱਥੇ ਇੱਕ ਵਿਅਕਤੀ ਸ਼ਰਾਬ ਨਾਲ ਭਰਿਆ ਹੋਇਆ ਗਿਲਾਸ ਡਾਂਸਰ ਦੇ ਮਾਰਦਾ ਹੋਇਆ ਨਜ਼ਰ ਵੀ ਆ ਰਿਹਾ ਹੈ, ਜਿਸ ਦੀ ਵੀਡੀਓ ਕਿ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਅਤੇ ਉਸ ਤੋਂ ਬਾਅਦ ਡਾਂਸਰ ਦਾ ਨਾਮ ਸਿਮਰਨ ਸੰਧੂ ਦੱਸਿਆ ਜਾ ਰਿਹਾ ਹੈ, ਜਿਸ ਨੇ ਕਿ ਇੰਟਰਵਿਊ ਵੀ ਦਿੱਤੀ ਹੈ ਬਹੁਤ ਹੀ ਚੈਨਲਾਂ ਵਾਲਿਆਂ ਨੂੰ ਅਤੇ ਸਾਰੀ ਸੱਚਾਈ ਸਾਹਮਣੇ ਰੱਖੀ ਹੈ। ਅਤੇ ਉਸ ਤੋਂ ਬਾਅਦ Rafftar rai Simran Sandhu ਦੇ ਹੱਕ ਦੇ ਵਿੱਚ ਡਟਦੇ ਹੋਏ ਨਜ਼ਰ ਆ ਰਹੇ ਨੇ। ਕੀ ਕਿਹਾ ਸਿਮਰਨ ਸੰਧੂ ਨੂੰ ਲੈ ਕੇ Rafftar rai ਨੇ, ਆਓ ਲੈ ਚੱਲਦੇ ਹਾਂ ਤੁਹਾਨੂੰ ਉਸ ਦੀ ਇਸ ਵੀਡੀਓ ਵੱਲ। ਵੀਡੀਓ ਦੇਖਣ ਤੋਂ ਬਾਅਦ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।
ਦੇਖ ਹੀ ਲਿਆ ਵੀਡੀਓ ਦੇ ਵਿੱਚ ਕਿਵੇਂ ਇੱਕ ਡਾਂਸਰ ਕੁੜੀ ਦੇ ਨਾਲ ਬਦਤਮੀਜ਼ੀ ਕੀਤੀ ਗਈ। ਉਸ ਤੋਂ ਬਾਅਦ ਚਲੋ ਕੁੜੀ ਨੇ ਗਾਲਾਂ ਕੱਢੀਆਂ ਤੇ ਗਾਲਾਂ ਦੇ ਲਾਇਕ ਸੀ ਕੱਢਤੀਆਂ, ਵਧੀਆ ਹੋਇਆ ਮੈਂ ਕਹਿਣਾ, ਤਿੰਨ ਚਾਰ ਧਰ ਵੀ ਦਿੰਦੀ ਉਹਦੇ। ਤੇ ਇੱਥੇ ਕਈ ਲੋਕ ਕਹਿੰਦੇ ਆ ਵੀਡੀਓ ਦੇਖ ਕੇ, ਕਹਿੰਦੇ ਵੀ ਡਾਂਸਰ ਕੁੜੀ ਵੀ ਤਾਂ ਗਾਲਾਂ ਕੱਢੀ ਹੋਈ ਜਾਂਦੀ ਆ। ਉਹ ਜੇ ਉਹ ਗਾਲਾਂ ਨਾ ਕੱਢੇ, ਹੋਰ ਉਹਦੇ ਹਾਰ ਪਾਵੇ। ਇਹ ਛਲਾਰੂ ਸਾਲੇ ਲਾ ਕੇ ਦੋ ਕੁ ਪੈਗ ਉਹਦੇ ਡਾਂਸਰਾਂ ਦੇ ਨਾਲ ਬਦਤਮੀਜ਼ੀ ਕਰਦੇ ਆ, ਉਹਨਾਂ ਦੀ ਇੱਜ਼ਤ ਨੂੰ ਇੱਜ਼ਤ ਸਮਝਦੇ ਹੀ ਨਹੀਂ। ਉਹ ਮਾੜੇ ਮਿਹਦਿਆਂ ਵਾਲਿਓ, ਜੇ ਤੁਹਾਡੇ ਨਹੀਂ ਪਚਦੀ, ਨਾ ਪੀਆ ਕਰੋ, ਨਾ ਪੀਆ ਕਰੋ। ਜੇ ਨਹੀਂ ਪਚਦੀ, ਫਿਰ ਬਾਅਦ ਦੇ ਵਿੱਚ ਆਪਦਾ ਜਲੂਸ ਕਢਾਉਣੇ ਹੋ ਤੁਸੀਂ। ਅੱਜ ਦੇ ਸਮੇਂ ਦੇ ਵਿੱਚ ਜੇ ਕੋਈ ਸਾਹਮਣੇ ਵਾਲਾ ਬੰਦਾ ਇੱਜ਼ਤ ਕਰਦਾ, ਉਹਨੂੰ ਇੱਜ਼ਤ ਭਾਵੇਂ ਥੋੜੀ ਘੱਟ ਦਿਓ, ਪਰ ਬੇਇੱਜ਼ਤੀ ਵਿਆਜ ਸਮੇਤ ਵਾਪਸ ਕਰੋ, ਕਿਉਂਕਿ ਜਿੰਨਾ ਚਿਰ ਤੁਸੀਂ ਸਹਿਣਾ ਨਹੀਂ ਛੱਡੋਗੇ, ਉਨਾ ਚਿਰ ਲੋਕ ਕਹਿਣਾ ਨਹੀਂ ਛੱਡਣਗੇ। ਇੱਕ ਡਾਂਸਰ ਕੁੜੀ ਦੇ ਨਾਲ ਬਦਤਮੀਜ਼ੀ ਕੀਤੀ ਗਈ। ਪੂਰਾ ਮਾਮਲਾ ਕੀ ਸੀ? ਕੁੜੀ ਨੂੰ ਕਹਿੰਦੇ ਵੀ ਸਟੇਜ ਤੋਂ ਥੱਲੇ ਆ ਕੇ ਨੱਚ, ਤੇ ਉਹਨੇ ਨੱਚਣ ਤੋਂ ਜਵਾਬ ਦੇਤਾ। ਉਸ ਤੋਂ ਬਾਅਦ ਉਸ ਡਾਂਸਰ ਕੁੜੀ ਨੂੰ ਗਾਲਾਂ ਕੱਢੀਆਂ ਗਈਆਂ, ਉਸ ਦੇ ਨਾਲ ਬਦਤਮੀਜ਼ੀ ਕੀਤੀ ਗਈ। ਤੇ ਆ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਲਿਆ, ਥੱਲੇ ਇੱਕ ਛਲਾਰੂ ਜਿਹਾ ਹੈਗਾ, ਕਿਵੇਂ ਉਹ ਕੁੜੀ ਦੇ ਗਲਾਸ ਮਾਰਦਾ। ਉਸ ਤੋਂ ਬਾਅਦ ਚਲੋ ਕੁੜੀ ਨੇ ਗਾਲਾਂ ਕੱਢੀਆਂ ਤੇ ਗਾਲਾਂ ਦੇ ਲਾਇਕ ਸੀ ਕੱਢਤੀਆਂ, ਵਧੀਆ ਹੋਇਆ ਮੈਂ ਕਹਿਣਾ, ਤਿੰਨ ਚਾਰ ਧਰ ਵੀ ਦਿੰਦੀ ਉਹਦੇ, ਫੇਰ ਉਹਨੂੰ ਉਹਦੀ ਜਿਹੜੀ ਅਕਲ ਆ ਵੀ ਟਿਕਾਣੇ ਆ ਜਾਂਦੀ। ਤੇ ਇੱਥੇ ਕਈ ਲੋਕ ਕਹਿੰਦੇ ਆ ਵੀਡੀਓ ਦੇਖ ਕੇ, ਕਹਿੰਦੇ ਵੀ ਡਾਂਸਰ ਕੁੜੀ ਵੀ ਤਾਂ ਗਾਲਾਂ ਕੱਢੀ ਹੋਈ ਜਾਂਦੀ ਆ। ਉਹ ਜੇ ਉਹ ਗਾਲਾਂ ਨਾ ਕੱਢੇ, ਹੋਰ ਉਹਦੇ ਹਾਰ ਪਾਵੇ।
ਅਗਲੀ ਨੂੰ ਗਾਲਾਂ ਕੱਢੀ ਜਾਂਦਾ, ਉਹਨੂੰ ਕਹਿੰਦਾ ਥੱਲੇ ਆ ਕੇ ਨੱਚ ਨਹੀਂ, ਆਹ ਕਰ ਦੂੰ, ਉਹ ਕਰ ਦੂੰ, ਕਿੰਨਾ ਕੁਛ ਉਹਨੂੰ ਬੋਲਿਆ। ਇਹ ਤਾਂ ਚਲੋ ਮਾੜੀ ਜੀ ਵੀਡੀਓ ਰਿਕਾਰਡ ਹੋ ਗਈ ਜਿਹੜਾ ਮੁੰਡਾ ਗਲਾਸ ਮਾਰਦਾ ਹੈਗਾ ਕੁੜੀ ਦੇ ਡਾਂਸਰ ਦੇ, ਨਹੀਂ ਤਾਂ ਲੋਕਾਂ ਨੇ ਇਹ ਵੀ ਨਹੀਂ ਯਕੀਨ ਮੰਨਣਾ ਸੀ। ਅੱਜ ਕੱਲ੍ਹ ਲੋਕ ਆਪਦੀ ਇੱਜ਼ਤ ਨੂੰ ਇੱਜ਼ਤ ਤੇ ਦੂਜਿਆਂ ਦੀ ਇੱਜ਼ਤ ਨੂੰ ਮਜ਼ਾਕ ਸਮਝਦੇ ਆ। ਜੇ ਇਹੋ ਜਿਹਾ ਕੁਛ ਉਹ ਬੰਦੇ ਦੀ ਭੈਣ ਦੇ ਨਾਲ ਹੋਇਆ ਹੁੰਦਾ, ਕੀ ਉਹ ਜਰ ਲੈਂਦਾ? ਕੀ ਇਹ ਕੁੜੀ ਕਿਸੇ ਦੀ ਭੈਣ ਨਹੀਂ ਹੈਗੀ? ਇਹ ਆਪਦੀ ਰੋਜੀ ਰੋਟੀ ਦੇ ਲਈ ਡਾਂਸ ਕਰਦੀਆਂ ਉੱਥੇ। ਫਰਕ ਸਿਰਫ ਇੰਨਾ, ਫਰਕ ਸਿਰਫ ਇੰਨਾ, ਦੂਜੀਆਂ ਕੁੜੀਆਂ ਸਟੇਜ ਤੋਂ ਥੱਲੇ ਡਾਂਸ ਕਰਦੀਆਂ ਨੇ, ਇਹ ਜਿਹੜੀਆਂ ਡਾਂਸਰਾਂ ਨੇ ਇਹ ਪੈਸੇ ਲੈ ਕੇ ਸਟੇਜ ਦੇ ਉੱਪਰ ਡਾਂਸ ਕਰਦੀਆਂ ਨੇ। ਇਹ ਵੀ ਗੱਲ ਹੁਣ ਕੌੜੀ ਲੱਗਣੀ ਆ। ਯਾਰ ਦੂਜਿਆਂ ਦੀ ਇੱਜ਼ਤ ਨੂੰ ਵੀ ਇੱਜ਼ਤ ਸਮਝੋ। ਅੱਜ ਦੇ ਸਮੇਂ ਦੇ ਵਿੱਚ ਜੇ ਕੋਈ ਸਾਹਮਣੇ ਵਾਲਾ ਬੰਦਾ ਇੱਜ਼ਤ ਕਰਦਾ, ਉਹਨੂੰ ਇੱਜ਼ਤ ਭਾਵੇਂ ਥੋੜੀ ਘੱਟ ਦਿਓ, ਪਰ ਬੇਇੱਜ਼ਤੀ ਵਿਆਜ ਸਮੇਤ ਵਾਪਸ ਕਰੋ, ਕਿਉਂਕਿ ਜਿੰਨਾ ਚਿਰ ਤੁਸੀਂ ਸਹਿਣਾ ਨਹੀਂ ਛੱਡੋਗੇ, ਉਨਾ ਚਿਰ ਲੋਕ ਕਹਿਣਾ ਨਹੀਂ ਛੱਡਣਗੇ। ਆ ਕੁੜੀ ਨੂੰ ਚਾਹੀਦਾ ਸੀ, ਕੁੜੀ ਨੂੰ ਚਾਹੀਦਾ, ਚਲੋ ਗਾਲਾਂ ਕੱਢੀਆਂ, ਮੈਂ ਕਹਿਣਾ ਯਾਰ ਕੁੜੀ ਨੇ ਕੱਢਤੀਆਂ ਗਾਲਾਂ ਗੁੱਸੇ ਦੇ ਵਿੱਚ, ਠੀਕ ਹੈ, ਗੁੱਸੇ ਦੇ ਵਿੱਚ ਬਹੁਤ ਕੁਝ ਹੋ ਜਾਂਦਾ। ਕੁੜੀਏ ਚਾਰ ਚਪੇੜਾਂ ਵੀ ਧਰਨੀਆਂ ਸੀ ਇਹਦੇ। ਇਹ ਛਲਾਰੂ ਸਾਲੇ ਲਾ ਕੇ ਦੋ ਕੁ ਪੈਗ ਉਹਦੇ ਡਾਂਸਰਾਂ ਦੇ ਨਾਲ ਬਦਤਮੀਜ਼ੀ ਕਰਦੇ ਆ, ਉਹਨਾਂ ਦੀ ਇੱਜ਼ਤ ਨੂੰ ਇੱਜ਼ਤ ਸਮਝਦੇ ਹੀ ਨਹੀਂ। ਇਹ ਮੁੰਡੇ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਤਾਂ ਕਿ ਅੱਗੇ ਤੋਂ ਕੋਈ ਇਹੋ ਜਿਹਾ ਛਲਾਰੂ ਦੁੱਕੀ ਦਾ ਬੰਦਾ ਔਰਤ ਦੀ ਇੱਜ਼ਤ ਦੇ ਨਾਲ ਖਿਲਵਾੜ ਕਰਨ ਤੋਂ ਪਹਿਲਾਂ ਸੌ ਵਾਰ ਸੋਚੇ। ਉਹ ਮਾੜੇ ਮਿਹਦਿਆਂ ਵਾਲਿਓ, ਜੇ ਤੁਹਾਡੇ ਨਹੀਂ ਪਚਦੀ ਨਾ ਪੀਆ ਕਰੋ।